ਲਓ ਜੀ, ਆਪਾਂ ਲੈਣਾ ਵਾ ਅੱਧਾ ਗਲਾਸ ਪਾਣੀ ਦਾ ਤੇ ਇੱਕ ਇਹ ਆਪਣੇ ਕੋਲ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਡਾਕਟਰ BSK ਵਾਲਿਆਂ ਨੇ ਇਹ ਦਵਾਈ ਬਣਾਈ ਆ। ਤੇ ਜਿਨ੍ਹਾਂ ਵੀਰਾਂ ਨੂੰ ਸਾਹ ਚੜ੍ਹਦਾ ਵਾ ਜਾਂ ਕਦੇ ਆਕਸੀਜਨ ਦੀ ਕਮੀ ਲੱਗਦੀ ਆ ਮੌਸਮ ਦੇ ਅਨੁਕੂਲ, ਜਾਂ ਤੁਸੀਂ ਕਿਤੇ ਪਹਾੜੀ ਏਰੀਏ ਦੇ ਵਿੱਚ ਸੈਰ ਕਰਨ ਜਾਂਦੇ ਹੋ, ਘੁੰਮਣ ਫਿਰਨ ਜਾਂਦੇ ਹੋ ਇਹਨਾਂ ਦਿਨਾਂ ਦੇ ਵਿੱਚ, ਤਾਂ ਕਿਤੇ ਵੀ ਤੁਹਾਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੋਵੇ ਜਾਂ ਕਿਸੇ ਟਾਈਮ ਆਕਸੀਜਨ ਦਾ ਲੈਵਲ ਘੱਟ ਜਾਵੇ, ਸਾਹ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਉਣ ਲੱਗੇ, ਤਾਂ ਤੁਸੀਂ ਇਸ ਦਵਾਈ ਦੀਆਂ 10 ਤੋਂ ਲੈ ਕੇ 20 ਬੂੰਦਾਂ ਸਵੇਰੇ ਖਾਲੀ ਪੇਟ ਲੈਣੀਆਂ ਵਾ ਜੀ। 10 ਤੋਂ ਲੈ ਕੇ 20 ਬੂੰਦਾਂ ਸਵੇਰੇ ਖਾਲੀ ਪੇਟ ਪਾਣੀ 'ਚ ਪਾ ਕੇ ਲੈ ਲੈਣੀਆਂ। ਆਹ ਲਓ, ਇਹਦੇ ਵਿੱਚ ਆਪਾਂ ਗਲਾਸ 'ਚ ਪਾ ਲੈਣੀਆਂ ਵਾ। 4, 5, 7, 8, 9, 10, 10 ਤੋਂ ਲੈ ਕੇ 20 ਬੂੰਦਾਂ ਦੇ ਵਿਚਕਾਰ ਤੁਸੀਂ ਇਸ ਦਵਾਈ ਦੀ ਜਿਹੜੀ ਵਰਤੋਂ ਆ ਕਰ ਸਕਦੇ ਹੋ। ਤੇ ਕਰਨੀ ਕਦੋਂ ਆ? ਖਾਲੀ ਪੇਟ। ਜੇ ਉਸ ਤੋਂ ਬਾਅਦ ਵੀ ਲੋੜ ਪੈ ਜੇ ਤਾਂ ਸ਼ਾਮ ਨੂੰ ਤੁਸੀਂ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਵੀ ਪਹਿਲਾਂ ਇਹਦੀ ਵਰਤੋਂ ਆ ਜਿਹੜੀ ਕਰ ਸਕਦੇ ਹੋ, ਦਿਨ ਦੇ ਵਿੱਚ ਦੋ ਵਾਰੀ। ਤਾਂ ਤੁਹਾਨੂੰ ਜਿਹੜੀ ਸਾਹ ਲੈਣ ਦੇ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਆ ਤਾਂ ਤੁਹਾਡੀ ਉਹ ਪ੍ਰੋਬਲਮ ਸੋਲਵ ਹੋ ਜੂਗੀ। ਤੇ ਇਸ ਸ਼ੀਸ਼ੀ ਨੂੰ ਤੁਸੀਂ ਘਰੇ ਜ਼ਰੂਰ ਮੰਗਾ ਕੇ ਰੱਖੋ, ਕਿਸੇ ਵੇਲੇ ਵੀ ਇਸ ਦੀ ਜ਼ਰੂਰਤ ਪੈ ਸਕਦੀ ਹੈ ਤਾਂ ਤੁਸੀਂ ਇਸ ਦੀ ਵਰਤੋਂ ਆ ਜਿਹੜੀ ਕਰ ਸਕਦੇ ਹੋ। ਸ਼ੀਸ਼ੀ ਦੀ ਕੀਮਤ ਸਿਰਫ 300 ਰੁਪਏ ਆ। ਠੀਕ ਹੈ ਜੀ। ਤੇ ਮੰਗਵਾਉਣ ਵਾਸਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ ਤੇ ਵੇਲੇ ਕੁਵੇਲੇ ਕੰਮ ਆਉਣ ਵਾਲੀ ਚੀਜ਼ ਹੈ ਜੀ ਇਹ।